ਲਗਜ਼ਰੀ ਗੱਡੀ ਅਤੇ trackter ਵਿਚਕਾਰ ਹੋਈ ਭਿਆਨਕ ਟੱਕਰ। ਗੱਡੀ ਦੀ ਓਵਰ ਸਪੀਡ ਹੋਣ ਦੇ ਕਾਰਨ ਵਾਪਰਿਆ ਹਾਦਸਾ। ਤਾਂ ਮਾਮਲਾ ਖਰੜ ਤੋਂ ਦੱਸਿਆ ਜਾ ਰਿਹਾ ਹੈ, ਜਿੱਥੇ ਕਿ ਖਰੜ ਤੋਂ ਸਹੋੜਾ ਰੋਡ ਦੇ ਉੱਤੇ ਇੱਕ ਲਗਜ਼ਰੀ ਔਡੀ ਗੱਡੀ ਤੇ trackter ਦੇ ਵਿਚਕਾਰ ਭਿਆਨਕ ਟੱਕਰ ਹੋ ਗਈ। ਤਾਂ ਮੌਕੇ ਦੀਆਂ ਤਸਵੀਰਾਂ ਵੀ ਸਕਰੀਨ ਦੇ ਉੱਤੇ ਤੁਸੀਂ ਦੇਖ ਸਕਦੇ ਹੋ ਕਿ ਕਿੰਨੀ ਇਹ ਭਿਆਨਕ ਟੱਕਰ ਹੋਵੇਗੀ, ਜਿਸ ਦੇ ਵਿੱਚ ਜੋ ਔਡੀ ਗੱਡੀ ਦੇ ਪਰਖੱਚੇ ਉੱਡ ਗਏ ਨੇ, ਉਸ ਦਾ ਜਿਹੜਾ ਸਾਹਮਣੇ ਵਾਲਾ ਹਿੱਸਾ ਹੈ ਉਹ ਸਾਰਾ ਤਬਾਹ ਹੋ ਚੁੱਕਿਆ ਹੈ। ਤਾਂ ਦੱਸ ਦਈਏ ਕਿ ਖਰੜ ਤੋਂ ਸਹੋੜਾ ਰੋਡ ਦੇ ਉੱਤੇ ਜਿਹੜਾ ਇਹ ਭਿਆਨਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਹੈ ਕਿ ਜੋ ਔਡੀ ਗੱਡੀ ਹੈ ਉਸ ਦੀ ਓਵਰ ਸਪੀਡ ਸੀ, ਦੋਵੇਂ ਇੱਕ ਸਾਈਡ ਤੋਂ ਹੀ ਕਰਾਲੀ ਵੱਲ ਨੂੰ ਜਾ ਰਹੇ ਸੀ, ਤਾਂ ਪਿੱਛੋਂ ਆ ਰਹੀ ਔਡੀ ਗੱਡੀ ਦੀ ਸਪੀਡ ਇੰਨੀ ਜ਼ਿਆਦਾ ਸੀ ਕਿ ਉਹ ਅੱਗੇ ਜਾ ਰਹੇ trackter ਦੇ ਨਾਲ ਪਿੱਛੋਂ ਦੀ ਟਕਰਾ ਜਾਂਦੀ ਹੈ, ਜਿਸ ਦੇ ਕਾਰਨ ਇਹ ਜਿਹੜਾ ਭਿਆਨਕ ਹਾਦਸਾ ਵਾਪਰਿਆ। ਦੱਸਿਆ ਜਾ ਰਿਹਾ ਕਿ ਕਿਸੇ ਤਰ੍ਹਾਂ ਦਾ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਪਰ trackter ਦੇ ਵਿੱਚ ਜੋ ਤਿੰਨ ਵਿਅਕਤੀ ਮੌਜੂਦ ਸੀਗੇ, ਜਿਨ੍ਹਾਂ ਦੇ ਵਿੱਚ ਇੱਕ ਬੱਚਾ ਵੀ ਸੀ, ਬੱਚਾ ਤਾਂ ਠੀਕ ਠਾਕ ਹੈ, ਪਰ ਦੋ ਵਿਅਕਤੀਆਂ ਦੇ ਜਿਹੜੀਆਂ ਸੱਟਾਂ ਲੱਗੀਆਂ ਨੇ ਉਹਨਾਂ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਤਾਂ ਤਸਵੀਰਾਂ ਸਕਰੀਨ ਦੇ ਉੱਤੇ ਤੁਸੀਂ ਗੱਡੀ ਦੀਆਂ ਵੀ ਦੇਖ ਸਕਦੇ ਹੋ, trackter ਦੀਆਂ ਵੀ ਦੇਖ ਸਕਦੇ ਹੋ ਕਿ ਕਿੰਨਾ ਭਿਆਨਕ ਜਿਹੜਾ ਇਹ ਓਵਰ ਸਪੀਡ ਦੇ ਕਾਰਨ ਜਿਹੜਾ ਇਹ ਹਾਦਸਾ ਵਾਪਰਿਆ। ਤਾਂ ਮੌਕੇ ਤੇ ਜੋ ਪ੍ਰਸ਼ਾਸਨ ਪਹੁੰਚਦਾ, ਪੁਲਿਸ ਦੀ ਟੀਮ ਵੀ ਪਹੁੰਚਦੀ ਹੈ, ਕੀ ਕਹਿਣਾ ਉਹਨਾਂ ਦਾ ਉਹ ਤੁਹਾਨੂੰ ਸੁਣਾਉਂਦੇ ਹਾਂ।
ਸਰ, ਇਹ ਕੀ ਮਾਮਲਾ ਹੋਇਆ ਅੱਜ?
ਇਹ ਤਾਂ ਅਸੀਂ ਉੱਧਰੋਂ ਆਉਂਦੇ ਸੀ, ਇੱਥੇ ਰੋਡ ਜਾਮ ਲੱਗਿਆ। ਸਾਨੂੰ ਕਿਸੇ ਨੇ ਟੈਲੀਫੋਨ ਦੇ ਉੱਤੇ ਦੱਸਿਆ ਤੇ trackter ਵਾਲੇ ਨੇ ਕਿਸੇ ਨੇ ਵੀ ਉੱਥੇ accident ਹੋ ਗਿਆ trackter ਦਾ। ਜਦ ਅਸੀਂ ਮੌਕੇ ਦੇ ਉੱਤੇ ਆਏ ਤਾਂ ਇੱਥੇ ਪਬਲਿਕ ਇਕੱਠੀ ਹੋਈ ਸੀ। ਅਸੀਂ ਐਂਬੂਲੈਂਸ ਤੋਂ ਪਹਿਲਾਂ ਇੱਥੇ ਪਹੁੰਚ ਗਏ ਸੀ ਤੇ ਜਿਹੜੇ trackter ਤੇ ਜਿਹੜੇ ਗੱਡੀ ਦੇ ਵਿੱਚ ਬੰਦੇ ਸੀ ਉਹ ਬਿਲਕੁਲ ਤਕਰੀਬਨ ਠੀਕ ਸੀ ਗੱਡੀ ਵਾਲੇ ਤਾਂ। ਜਿਹੜੇ trackter ਵਾਲੇ ਸੀ ਉਹਨਾਂ ਦੇ ਸੱਟਾਂ ਲੱਗੇ ਸੀ, ਉਹ ਅਸੀਂ ਅਹ, ਇੱਥੇ ਨੂੰ ਸਿਵਲ ਹਸਪੀਟਲ ਘੱਲ ਤੇ ਖਰੜ ਨਾ ਕਰਾਲੀ।
ਕਿੰਨੇ ਬੰਦੇ ਸੀ ਟਰੈਕ trackter ਵਾਲੇ ਕਿੰਨੇ ਬੰਦੇ ਸੀ?
trackter ਵਾਲੇ ਉਸ ਟਾਈਮ ਤੇ ਦੋ ਸੀ, ਦੋ ਤਾਂ ਘੱਲਤੇ ਇੱਕ ਛੋਟਾ ਜਿਹਾ ਬੱਚਾ ਸੀ।
ਸੱਟਾਂ ਦੋਨਾਂ ਦੇ ਲੱਗੀਆਂ?
ਸੱਟਾਂ ਦੋਨਾਂ ਹੀ ਲੱਗੀਆਂ।
ਨਹੀਂ, ਬੱਚੇ ਦੇ ਕਿ ਬੜੇ ਦੇ?
ਬੱਚਾ ਤਾਂ ਠੀਕ ਸੀ, ਬੱਚਾ ਬਚ ਗਿਆ ਜੀ।
ਮਤਲਬ ਬੜੇ ਦੇ ਸੱਟ ਲੱਗੀ ਹੈ?
ਹਾਂਜੀ ਹਾਂਜੀ, ਬੜੇ।
ਤੇ ਗੱਡੀ ਵਾਲੇ?
ਗੱਡੀ ਵਾਲੇ ਠੀਕ ਸੀ, ਉਹ ਉਹ ਠੀਕ ਆ ਗੱਡੀ ਵਾਲੇ।
ਇਹ ਮਾਮਲਾ ਹੋਇਆ ਕੀ ਆ, ਕਿੱਧਰੋਂ ਰਹੇ ਸੀ ਇਹ?
ਇਹ ਗੱਡੀ ਇੱਧਰੋਂ ਆ ਰਹੀ ਸੀ ਖਰੜ ਤੋਂ, trackter ਵੀ ਖਰੜ ਤੋਂ ਆ ਰਿਹਾ ਸੀ।
ਠੀਕ ਹੈ।
ਜਿਹੜੀ ਗੱਡੀ ਆ ਇਹ ਇਹ ਔਡੀ ਗੱਡੀ ਆ, ਸਪੀਡਾਂ ਇਹਨਾਂ ਦੇ ਤੁਹਾਨੂੰ ਪਤਾ ਹੀ ਆ ਕਿੰਨੀਆਂ ਹੁੰਦੀਆਂ।
ਹੂੰ।
ਮਤਲਬ ਇਹਨਾਂ ਕੋਲੋਂ ਜਾਂ ਕੰਟਰੋਲ ਹੀ ਨਹੀਂ ਹੋਈ, ਗੱਡੀ ਨਹੀਂ ਕੰਟਰੋਲ ਹੋਈ, trackter ਨੂੰ ਪਿੱਛੋਂ ਵੱਜੀ, ਪਿੱਛੋਂ, ਹਾਂ ਪਿੱਛੋਂ ਹੀ ਮਾਰੀ।
ਮਤਲਬ ਪਿੱਛੋਂ ਵੱਜੀ ਹੈ?
ਦੋ- ਇਹ ਇਹ ਵੀ ਪਿੱਛੋਂ ਆ ਰਿਹਾ ਸੀ, ਉਹਨੇ ਪਿੱਛੋਂ ਹੀ ਮਾਰੀ trackter ਦੇ।
ਮਤਲਬ ਦੋਨੋਂ ਇੱਕੋ ਸਾਈਡ ਤੋਂ ਹੋਈਆਂ?
ਹਾਂ, ਇੱਕੋ ਸਾਈਡ ਤੋਂ ਵੱਜੀ ਹੈ ਜੀ। ਤੇ trackter ਵਾਲਾ ਜਿਹੜਾ ਉਹ ਕੰਟਰੋਲ ਹੋ ਕੇ, ਲੂਜ਼ ਕੰਟਰੋਲ ਹੋ ਕੇ ਉਹਨੇ ਰੋਡ ਸਾਰਾ ਹੀ ਬਲੌਕ ਕਰਤਾ। ਫਿਰ ਅਸੀਂ ਮੌਕੇ ਤੇ ਆ ਕੇ trackter ਜਿਹੜਾ ਥਾਣੇ ਘੱਲਤਾ, ਜਿਹੜੀ ਗੱਡੀ ਆ ਇਹਨੂੰ ਵੀ ਥਾਣੇ ਲੈ ਕੇ ਜਾਂਦੇ।
ਤੇ ਹੁਣ ਉਹ trackter ਵਾਲੇ ਕਿੱਥੇ?
ਉਹ ਥਾਣੇ ਲੈ ਕੇ ਜੀ ਅਸੀਂ ਅ, trackter.
ਤੇ ਆ ਜਿਹੜੇ ਗੱਡੀ ਵਾਲੇ?
ਗੱਡੀ ਵਾਲੇ ਤਾਂ ਇਹ ਇਹ ਵੀ ਹਸਪੀਟਲ ਚਲ ਗਿਆ ਸੀ, ਕਹਿੰਦਾ ਸੀ ਹਸਪੀਟਲ, ਉਹ ਵੀ ਹਸਪੀਟਲ ਚਲ ਕਰਾਲੀ ਨੂੰ ਚਲ ਗਿਆ ਸੀ।
ਕਿਹੜੀ ਜਗ੍ਹਾ?